ਗੁਰੂ ਨਾਨਕ ਸਾਹਿਬ ਦੇ ਜਪਜੀ ਸਾਹਿਬ ਦੇ ਵਿੱਚ ਉਪਜੇਗਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿੱਚੋਂ ਉਪਜੇਗਾ। ਉਹ ਖਾਲਸਾ ਰਾਜ ਉਨਤਾਲੀ ਸਾਲ ਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ, ਖਾਲਸਾ ਰਾਜ ਹਿੰਦੁਸਤਾਨ ਦੇ ਵਿੱਚ ਹੀ ਹੋਵੇਗਾ, ਭਾਰਤ ਦੇ ਵਿੱਚ ਹੀ ਹੋਵੇਗਾ, ਪੰਜਾਬ ਸਟੇਟ ਦੇ ਵਿੱਚ। ਮੈਂ ਕਹਿੰਦਾ ਇੱਕ ਵਾਰ ਹਿੰਦੁਸਤਾਨ ਦੀ ਸਰਕਾਰ ਗੁਰੂ ਨਾਨਕ ਦੇ ਵਾਰਸਾਂ ਨੂੰ ਮੌਕਾ ਦੇ ਕੇ ਵੇਖ, ਤੇਰੀ ਅਠਾਈ ਸਟੇਟਾਂ ਮੰਗ ਕਰਨਗੀਆਂ ਵੀ ਇਹੋ ਜਿਹਾ ਰਾਜ ਸਾਰੇ ਹਿੰਦੁਸਤਾਨ ਭਾਰਤ ਦੇ ਵਿੱਚ ਹੋਣਾ ਚਾਹੀਦਾ। ਜਿਹੜਾ ਰਾਜ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿੱਚੋਂ ਉਪਜੇਗਾ, ਉਸ ਰਾਜ ਦੀ ਮੰਗ ਸਾਰੇ ਕਰਨਗੇ। ਸੋ ਇਹ ਹਊਆ ਨਾ ਬਣਾਇਆ ਕਰੋ ਕਿ ਖਾਲਸਾ ਰਾਜ ਦਾ ਵਰਸੇ ਸ਼ਾਇਦ ਹਿੰਦੂ ਭਾਰਤ ਨਾਲੋਂ ਕੋਈ ਵੱਖ ਕਰਕੇ ਖਾਲਿਸਤਾਨ ਬਣਾਉਣ ਜਾ ਰਹੇ ਨੇ, ਜਾਂ ਕੋਈ ਹਿੰਦੂ ਵਾਸਤੇ ਜਾਂ ਕੋਈ ਮੁਸਲਮਾਨ ਵਾਸਤੇ ਖਤਰਾ ਖੜਾ ਕਰਨ ਜਾ ਰਹੇ ਨੇ। ਸਾਡੇ ਰਾਜ ਦੀ ਮਿਸਾਲ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜਾ ਬੀਬੀਸੀ ਵੱਲੋਂ ਕਰਵਾਏ ਗਏ ਇੰਟਰਵਿਊ ਦੇ ਵਿੱਚ ਤਰਤਾਲੀ ਪਰਸੈਂਟ ਵੋਟਾਂ ਦੇ ਨਾਲ ਪੂਰੇ ਦੁਨੀਆ ਦੇ ਵਿੱਚ ਬਈ ਇੱਕ ਨੰਬਰ ਦਾ ਰਾਜ ਮੰਨਿਆ ਗਿਆ। ਤੁਹਾਨੂੰ ਸੁਖੋ ਮਾਣ ਹੈ ਵੱਡਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਰਾਜ ਵਿਚਾਰਧਾਰਾ ਦੇ ਵਿੱਚੋਂ ਰਾਜ ਨਿਕਲੇਗਾ, ਉਹ ਸਰਬੱਤ ਦੇ ਭਲੇ ਵਾਲਾ ਰਾਜ ਹੋਵੇਗਾ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਦੂਸਰੀ ਬੇਨਤੀ ਮੈਂ ਕਰਨੀ ਹੈ, ਮੈਂ ਜਿਹੜੀਆਂ ਸਾਰੀਆਂ ਸੰਗਤਾਂ ਨੂੰ ਅੱਜ ਇੱਥੇ ਸਟੇਜ ਲੱਗੀ ਕਰਕੇ ਸੁਚੇਤ ਕਰਨਾ, ਅਫਵਾਹਾਂ ਤੋਂ ਸੁਚੇਤ ਰਹਿਣਾ, ਸ਼ਰਾਰਤੀ ਅਨਸਰਾਂ ਤੋਂ ਸੁਚੇਤ ਰਹਿਣਾ। ਤੁਹਾਡੇ ਵਿੱਚ ਘੁਸੜ ਕੇ ਤੁਹਾਡੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕਰਨਗੇ, ਭਾਈ ਸਾਹਿਬ ਦੀ ਚੋਣ ਮੁਹਿੰਮ ਨੂੰ ਤਾਰੋ ਕਰਨ ਦਾ ਯਤਨ ਕਰਨਗੇ। ਸਾਡਾ ਪ੍ਰਚਾਰ ਸ਼ਾਂਤਮਈ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲੇ ਵਾਲਾ, ਅਸੀਂ ਕਿਸੇ ਦੇ ਵਿਰੋਧੀ ਨਹੀਂ ਹੈ। ਇਹ ਸਾਡੇ ਪਰਿਵਾਰ ਵੱਲੋਂ ਅਧਿਕਾਰਤ ਬਿਆਨ ਹੈ। ਅਸੀਂ ਸ਼ਾਂਤਮਈ ਤਰੀਕੇ, ਡੈਮੋਕ੍ਰੈਟਿਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਲੈਕਸ਼ਨ ਲੜਨੀ ਹੈ। ਸਾਰਿਆਂ ਨੂੰ ਤੁਹਾਨੂੰ ਇਹ ਬੇਨਤੀ ਹੈ, ਤੁਸੀਂ ਸਾਰਿਆਂ ਨੇ ਜ਼ਿੰਮੇਵਾਰ ਬਣਨਾ ਹੈ। ਜਿਹੜਾ ਕੋਈ ਸ਼ਰਾਰਤੀ ਅਨਸਰ ਕਿਸੇ ਗਰੁੱਪ ਦੇ ਵਿੱਚ, WhatsApp group ਦੇ ਵਿੱਚ ਐਸੀ ਸ਼ਰਾਰਤ ਕਰਨੀ ਕਰਨ ਦੀ ਜੁਰਤ ਕਰਦਾ, ਕੋਸ਼ਿਸ਼ ਕਰਦਾ ਜਾਂ ਚੋਣ ਪ੍ਰਚਾਰ ਦੇ ਵਿੱਚ ਕਰਦਾ, ਉਸ ਨੂੰ ਠੱਲ ਪਾਓ, ਉਸ ਨੂੰ ਸਮਝਾਓ ਜਾਂ ਕਿ ਉਹਨੂੰ ਪ੍ਰੈਸ਼ਰ ਕਰਨਾ ਕਰੋ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਸਾਰੀ ਸੰਗਤ ਦਾ ਖਿਮਾ ਦਾ ਜਾਚਕ। ਇੱਕ ਬੇਨਤੀ ਹੈ, ਮਾਤਾ ਜੀ ਤੋਂ ਪਿੱਛੋਂ ਸਾਰੀ ਸੰਗਤ ਇੱਥੇ ਬਿਰਾਜਮਾਨ ਹੈ, ਕਿਉਂਕਿ ਜਲ ਪਾਣੀ ਦੇ ਵਿੱਚ ਚਾਹ ਪਕਾਉਣਾ ਉਹ ਸਾਰੀ ਸੰਗਤ ਨੇ ਛਕ ਕੇ ਜਾਣਾ ਹੈ। ਭੈਣ ਜੀ ਉਹਨਾਂ ਨੂੰ ਵੀ ਜਲ ਪਾਣੀ ਛਕ ਕੇ ਜਾਣਾ ਹੈ। ਮੈਂ ਬੜੇ ਸਤਿਕਾਰ ਦੇ ਨਾਲ ਬੇਨਤੀ ਕਰ ਰਿਹਾ ਭੈਣ ਜੀ ਬਲਵਿੰਦਰ ਕੌਰ ਜੀ ਹੋਣਾਂ ਨੂੰ, ਸਤਿਕਾਰਯੋਗ ਮਾਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰ ਰਿਹਾ ਸਟੇਜ ਤੇ ਆਉਣ, ਆਪਣੇ ਕੀਮਤੀ ਵਿਚਾਰ ਜਿਹੜੇ ਸੰਗਤਾਂ ਦੇ ਵਿੱਚ ਰੱਖਣ ਜੀ। ਸਾਰੇ ਪਿਆਰ ਨਾਲ ਉਹਨਾਂ ਦੇ ਵਿਚਾਰ ਸਰਵਣ ਕਰੋ ਔਰ ਸਰਵਣ ਕੀਤੀ ਗੱਲ ਉੱਤੇ ਗੌਰ ਕਰਿਆ ਕਰੋ। ਸਾਰੇ ਇੰਨੀਆਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਅੰਮ੍ਰਿਤਪਾਲ ਸਿੰਘ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੰਦਾਬਾਦ।
ਜਿੰਦਾਬਾਦ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਆਈ ਹੋਈ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਸੰਗਤਾਂ 'ਚ ਪਿਆਰ ਤੇ ਉਤਸ਼ਾਹ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਸਾਡਾ ਜਿਹੜਾ ਸਿ- ਕੌਮ ਆ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਊਗੀ, ਕਿ ਸਾਡੀ ਕੌਮ ਹੁਣ ਜਾਗਰੂਕ ਹੋਈ ਆ। ਬਾਕੀ ਸਾਰੀ ਸੰਗਤ ਨੂੰ ਪਤਾ ਵੀ ਇਹ ਕਿਸ ਮਕਸਦ ਲਈ ਇੱਥੇ ਸੰਗਤਾਂ 'ਚ ਵਿਚਰ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ। ਵੇਖੋ, ਇਹ ਸੰਗਤਾਂ ਦਾ ਫੈਸਲਾ ਸੀ। ਅੰਮ੍ਰਿਤਪਾਲ ਤੇ ਇਸ ਫੈਸਲੇ ਨੂੰ ਮੰਨਦਾ ਹੀ ਨਹੀਂ, ਸੰਗਤਾਂ ਦੀ ਬੇਨਤੀ ਨੂੰ ਉਹਨੇ ਮੰਨਿਆ, ਕਿਉਂਕਿ ਅਨਿਆਏ ਇੰਨਾ ਹੋ ਰਿਹਾ ਸੀ ਕਿ ਜਿੱਦਣ ਅਠਾਰਾਂ ਮਾਰਚ ਨੂੰ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਤੇ ਅਟੈਕ ਕੀਤਾ ਕਿ ਕਿੰਨੀ ਦਹਿਸ਼ਤ, ਅੱਸੀ ਹਜ਼ਾਰ ਫੌਜ ਲਾ ਕੇ ਉਹਨਾਂ ਨੇ ਇੱਕ ਬੰਦੇ ਨੂੰ ਫੜਨ ਦਾ ਉਪਰਾਲਾ ਕੀਤਾ, ਜਾਂ ਕਿ ਜੇ ਸੰਮਣ ਭੇਜਦੇ ਘਰੋਂ ਵੀ ਅਰੈਸਟ ਕਰ ਸਕਦੇ ਸੀ, ਉਹ ਤੇ ਕਿਤੇ ਭੱਜਿਆ ਹੀ ਨਹੀਂ। ਬਾਕੀ ਉਹਨਾਂ ਨੇ ਇਹ ਕੀਤਾ ਕਿ ਸੰਗਤਾਂ 'ਚ ਦਹਿਸ਼ਤ ਫੈਲੇ ਫੈਲਾਵੇ ਤੇ ਸੰਗਤਾਂ ਨੂੰ ਉਹਦਾ ਨਾਤਾ ਤੋੜਿਆ ਜਾਵੇ, ਕਿਉਂਕਿ ਸੰਗਤਾਂ ਤੇ ਹਰ ਸੰਗਤ ਇਨਸਾਨ ਦੇ ਦਿਲ ਵਿੱਚ ਹੀ ਉਹ ਜਿੱਦਾਂ ਵਸ ਗਿਆ ਸੀ। ਬਾਕੀ ਇਹਨਾਂ ਨੇ ਬਹੁਤ ਪੰਜਾਬ ਜੱਲੂਪੁਰ 'ਚ ਵੀ ਇੱਦਾਂ ਪੁਲਿਸ ਛਾਉਣੀ ਬਣਾ ਦਿੱਤੀ, ਸਾਡੇ ਘਰ 'ਚ ਵੀ ਇੱਕ ਇੱਕ ਚੀਜ਼ ਫਰੋਲ ਕੇ ਵੇਖੀ, ਬਹੁਤ ਹੀ ਦਹਿਸ਼ਤ ਦਾ ਮਾਹੌਲ ਫੈਲਾਇਆ। ਜਿਹੜੇ ਗੁਰਦੁਆਰੇ ਸਾਹਿਬ 'ਚ ਮੁੰਡੇ ਨਸ਼ਾ ਛੱਡਣ ਵਾਲੇ ਸੀ, ਉਹਨਾਂ ਨੂੰ ਇੰਨਾ ਡਰਾਇਆ ਧਮਕਾਇਆ ਗਿਆ, ਕਿਉਂਕਿ ਉਹਨਾਂ ਨੇ ਬਹੁਤ ਕਈਆਂ ਨੇ ਜਿੱਦ ਵੀ ਕੀਤੀ ਵੀ ਅਸੀਂ ਇੱਥੋਂ ਨਹੀਂ ਜਾਣਾ। ਇੱਥੋਂ ਤੱਕ ਕਿ ਉਹਨਾਂ ਨੂੰ ਕਿਰਾਇਆ ਦੇ ਕੇ ਵੀ ਇਹਨਾਂ ਨੇ ਘੱਲਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਇੱਦਾਂ ਮਾਵਾਂ ਦੇ ਪੁੱਤ ਆ, ਇਹ ਸਰਕਾਰਾਂ ਕਦੀ ਵੀ ਚਾਹੁੰਦੀਆਂ ਨਹੀਂ ਵੀ ਜਿਹੜੇ ਸਾਡੇ ਨੌਜਵਾਨ ਆ ਉਹ ਨਸ਼ਾ ਛੱਡਣ। ਬਹੁਤ ਹੀ ਇਹਨਾਂ ਨੇ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ। ਅੰਮ੍ਰਿਤ ਛਕਾਉਣਾ, ਨਸ਼ੇ ਛਡਾਉਣਾ ਕਿੱਡੀ ਕੁ ਇਹ ਗਲਤ ਗੱਲ ਸੀ ਕਿ ਜਿਹੜੇ ਉਹਨਾਂ 'ਤੇ ਐਨ ਐਸ ਏ ਲਾ ਕੇ ਉਹਨਾਂ ਨੇ ਡਿਬਰੂਗੜ੍ਹ ਭੇਜ ਦਿੱਤਾ। ਇਹ ਇੱਕ ਗੁਰੂ ਮਹਾਰਾਜ ਨੇ ਆਪਾਂ ਨੂੰ ਪ੍ਰਤੱਖ ਹੀ ਵਿਖਾਉਣਾ ਸੀ ਕਿ ਕਿੰਨਾ ਸਾਡੇ ਨਾਲ ਜਿਹੜੀਆਂ ਸਰਕਾਰਾਂ ਅਨਿਆਏ ਕਰ ਰਹੀਆਂ ਵਾ। ਬਾਕੀ ਵੇਖੋ, ਮੈਂ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਇਹ ਤੁਹਾਡਾ ਫੈਸਲਾ ਸੀ ਤੇ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਸਾਨੂੰ। ਤੁਹਾਡਾ ਇੱਕ ਇੱਕ ਕੀਮਤੀ ਵੋਟ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਬਾਹਰ ਲਿਆ ਸਕਦਾ। ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਕਿੰਨੇ ਮਾਵਾਂ ਦੇ ਪੁੱਤ ਜਿਹੜੇ ਬਾਕੀ ਵੀ ਉਹਦੇ ਨਾਲ ਜੇਲ੍ਹਾਂ ਚੋਂ ਬਾਹਰ ਆਉਣਗੇ। ਆਪਣੇ ਬੰਦੀ ਸਿੰਘ ਜਿਹੜੇ ਪੈਂਤੀ ਪੈਂਤੀ ਸਾਲਾਂ ਚੋਂ ਜੇਲ੍ਹਾਂ 'ਚ ਰੋਲ ਰਹੇ ਆ, ਕਿਸੇ ਵੀ ਸਰਕਾਰ ਨੇ ਕਦੀ ਸਾਡੇ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ, ਕਿਉਂਕਿ ਸਰਕਾਰਾਂ ਕਦੀ ਨਹੀਂ ਚਾਹੁੰਦੀਆਂ ਕਿ ਸਾਡੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚੋਂ ਬਾਹਰ ਆਉਣ। ਉਹਨਾਂ ਨੂੰ ਪਤਾ ਜਦੋਂ ਇਹੋ ਜਿਹੇ ਸਿੰਘ ਸੂਰਮੇ ਬਾਹਰ ਆਉਂਦੇ ਆ ਤਾਂ ਉਹ ਆਪਣੇ ਹੱਕ ਮੰਗਦੇ ਆ, ਤੇ ਸਰਕਾਰਾਂ ਤੇ ਸਾਡੀ ਕੌਮ ਨੂੰ, ਸਾਡੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ। ਸਰਕਾਰਾਂ ਕਦੀ ਵੀ ਨਹੀਂ ਚਾਹੁਣਗੀਆਂ ਵੀ ਜਿਹੜੇ ਬੰਦੀ ਸਿੰਘ ਆ ਉਹ ਬਾਹਰ ਆਉਣ, ਕਿਉਂਕਿ ਉਹਨਾਂ ਕਿੱਡੀ ਕਿੱਡੀਆਂ ਵੱਡੀਆਂ ਸਾਡੀ ਕੌਮ ਲਈ ਕੁਰਬਾਨੀਆਂ ਕੀਤੀਆਂ, ਸਾਡੇ ਲਈ ਕੁਰਬਾਨੀਆਂ ਕੀਤੀਆਂ ਉਹਨਾਂ। ਅਸੀਂ ਉਹਨਾਂ ਦਾ ਮੁੱਦਾ ਉਠਾਵਾਂਗੇ ਸੰਗਤ 'ਚ। ਮੈਂ ਇਹੋ ਹੀ ਸੰਗਤ ਨੂੰ ਬੇਨਤੀ ਕਰ ਬੇਨਤੀ ਕਰਦੀ ਹੱਥ ਬੰਨ੍ਹ ਕੇ ਵੀ ਵੱਧ ਚੜ੍ਹ ਕੇ ਵੋਟਾਂ ਪਾਓ। ਤੁਹਾਡੀਆਂ ਵੋਟਾਂ ਪਾਉਣ ਨਾਲ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇ ਤੇ ਬਾਹਰ ਆਣ ਕੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਇਆ ਜਾ ਸਕੇ, ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਸਕੇ, ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜਿੰਨਾ ਚਿਰ ਛੇ ਮਹੀਨੇ ਸੱਤ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ 'ਚ ਵਿਚ ਵਿਚਰੇ ਸੀ ਤੇ ਬਹੁਤ ਹੀ ਠੱਲ ਪੈ ਗਈ ਸੀ। ਕਿਤੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਨਹੀਂ ਸੁਣਿਆ। ਸਾਡੇ ਇਲਾਕੇ 'ਚ ਨਸ਼ੇ ਦੀ ਵੀ ਇੰਨੀ ਠੱਲ ਪੈ ਗਈ ਸੀ, ਲੋਕੀ ਧੀਆਂ ਭੈਣਾਂ ਵੀ ਬਹੁਤ ਹੀ ਸੇਫ ਹੋ ਗਈਆਂ ਸੀ, ਲੋਕਾਂ ਦੀਆਂ ਹਨੇਰੇ ਸਨੇਰੇ ਵੀ ਆਉਂਦੀਆਂ ਸੀ। ਉਹਨਾਂ ਦੇ ਫੜੇ ਜਾਣ ਤੇ ਫਿਰ ਹੁਣ ਉਹੀ ਮਾਹੌਲ ਕ੍ਰੀਏਟ ਹੋ ਗਿਆ ਵਾ।
ਤੇ ਬਾਕੀ ਮੈਂ ਤਾਂ ਹੀ ਸੰਗਤਾਂ ਨੂੰ ਬੇਨਤੀ ਕਰਦੀ ਕਿ ਜੇ ਆਪਣਾ ਪੰਜਾਬ ਖੁਸ਼ਹਾਲ ਬਣਾਉਣਾ ਵਾ ਤੇ ਆਪਾਂ ਵੱਧ ਚੜ੍ਹ ਕੇ ਭਾਈ ਸਾਹਿਬ ਦੀ ਸਪੋਰਟ ਕਰੀਏ ਤਾਂ ਜੋ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ। ਬਹੁਤ ਬਹੁਤ ਮੈਂ ਦਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਨੂੰ ਸਨਮਾਨ ਸਿਰੋਪਾਓ ਸਤਿਕਾਰਯੋਗ ਬਾਬਾ ਹਜੂਰ ਸਿੰਘ ਜੀ ਵਾਲੇ, ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਜੱਸਾ ਸਿੰਘ ਜੀ ਜੋਗੀ ਪੀਰ ਵਾਲੇ ਉਹ ਸਿਰੋਪਾਓ ਦੇਣਗੇ।
ਮਾਤਾ ਅੱਗੇ ਨੂੰ ਹੋ ਜਾਓ, ਪਿੱਛੇ ਸੰਗਤ ਖੜ ਜੂਗੀ।
ਬੋਲੇ ਸੋ ਨਿਹਾਲ। ਉਹਨਾਂ ਉਹਨਾਂ ਦੇ ਨਾਲ ਆਈ ਟੀਮ ਭਾਈ ਚਮਕੌਰ ਸਿੰਘ ਜੀ, ਉਹਨਾਂ ਨੂੰ ਸਿਰੋਪਾਓ ਦੀ ਦਾਤ ਬਾਬਾ ਜੱਸਾ ਸਿੰਘ ਜੀ ਜੋਗੀ ਪੀਰ ਵਾਲੇ ਦੇਣਗੇ। ਨਾਲ ਜਿਹੜੇ ਉਹਨਾਂ ਦੀ ਪ੍ਰਬੰਧਕੀ ਟੀਮ ਆਈ ਹੈ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਚੋਣ ਜਿੱਤਣ ਵਾਲਾ ਬਿਗਲ ਉਹ ਤੇ ਐਲਾਨ ਹੋ ਚੁੱਕਾ, ਤੁਸੀਂ ਲੀਡ ਬਣਾਉਣੀ ਹੈ। ਸਤਿ ਸ੍ਰੀ ਅਕਾਲ। ਤੁਸੀਂ ਲੀਡ ਬਣਾਉਣੀ ਹੈ, ਅਸੀਂ ਲੀਡ ਵਿਖਾਉਣੀ ਹੈ ਸਰਕਾਰ ਨੂੰ ਕਿ ਕਿੰਨੇ ਲੋਕ ਜਿਹੜੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ, ਤੇ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਬਣਿਆ ਇਸ ਨੂੰ ਬਰਕਰਾਰ ਰੱਖਣਾ ਹੈ। ਘਰ ਘਰ ਜਾ ਕੇ ਆਪਾਂ ਸਾਰਿਆਂ ਦੇ ਪ੍ਰਚਾਰ ਕਰਕੇ ਉਹ ਘਰੋਂ ਘਰੀ ਜਾ ਕੇ ਆਪਾਂ ਉਹਨਾਂ ਦੇ ਸਾਰਿਆਂ ਨੂੰ ਆਪਾਂ ਸੁਚੇਤ ਵੀ ਕਰਨਾ ਹੈ, ਚੋਣ ਨਿਸ਼ਾਨ ਬਾਰੇ ਵੀ ਦੱਸਣਾ ਹੈ। ਇਸ ਉਤਸ਼ਾਹ ਨੂੰ ਆਪਾਂ ਬਰਕਰਾਰ ਰੱਖਣਾ ਸਾਰਿਆਂ ਨੂੰ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਸਿੰਘ ਜੀ ਭੋਈਆਂ ਤੋਂ ਜਿਹੜੇ ਉਹਨਾਂ ਦੀ ਬੜੀ ਵੱਡੀ ਗਿਣਤੀ ਦੇ ਸੰਗਤ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਖੇਲਿਆਂ ਵਾਲੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਇੱਕ ਬੇਨਤੀ ਮੇਰੀ ਫੇਰ ਆ ਸਾਰਿਆਂ ਨੂੰ ਵੀ ਜਲ ਪਾਣੀ।